ਓਏ ਹੋਏ ਹੋਏ ਹੋਏ। ਕਿਹਦਾ ਪੁੱਤ ਹੈ ਗੁਰਨਿਵਾਜ? ਕਿਹਦਾ ਪੁੱਤ ਹੈ? ਕਿਹਦਾ ਪੁੱਤ ਹੈ ਗੁਰਨਿਵਾਜ? ਪਾਪਾ ਦਾ ਪੁੱਤ ਹੈ? ਪਾਪਾ ਦਾ ਪੁੱਤ ਹੈ? ਹੈਂ? ਕਿਹਦਾ ਪੁੱਤ? ਓਏ ਤੇਰੀ। ਹਾਂ, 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 ਹਾਂ। ਢਿੱਡ ਦੁਖਣ ਲੱਗ ਜੂ ਮੇਲਾ, ਮੇਲਾ ਢਿੱਡ ਦੁਖਣ ਲੱਗ ਜੂ। ਚੱਲ, ਇੰਨੀਆਂ ਦੰਦ ਬੈਠਕਾਂ ਨਾ, ਇੰਨੀਆਂ ਦੰਦ ਬੈਠਕਾਂ ਨਾ ਲਾ। 40-40 ਕੁ ਸਕਿੰਟਾਂ ਦੀਆਂ ਬਣਾਈ ਚੱਲੀਂ, ਦੋ ਤਿੰਨ ਬਣਾ ਲਾ। ਹਾਂ, ਥੱਕ ਜਾਏਗਾ। ਓਏ, ਇੰਨੀ ਕਸਰਤ ਨਾ ਕਰ ਭਲਵਾਨਾ, ਥੱਕ ਜਾਏਗਾ। ਹੈਂ? ਨਮ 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 ਗੁਰਨਿਵਾਜ ਦਾ ਘੋੜਾ ਆ ਗਿਆ ਭਾਈ, ਭਾਈ ਗੁਰਨਿਵਾਜ ਦਾ ਘੋੜਾ ਆ ਗਿਆ। ਚੱਲ ਬੱਸ ਕਰ, ਥੱਕ ਜਾਏਗਾ। ਘੋੜਾ ਵੀ ਥੱਕ ਗਿਆ, ਗਾਮੀ ਆ। ਹਾਂ, ਘੋੜ ਸਵਾਰੀ ਕਰਦਾ। ਘੋੜਾ ਭਜਾ ਲੈ ਫਿਰ, ਕਿਵੇਂ ਭਜਾਉਣਾ? ਚੱਲ, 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 ਚੱਲ। ਲੈ, ਮੁੰਡਾ ਤਾਂ ਘੋੜਾ ਭਜਾਉਣਾ ਸਿੱਖ ਗਿਆ। ਚੱਲ, ਚੱਲ, ਚੱਲ। ਦੇਖੋ ਮੁੰਡਾ ਘੋੜਾ ਭਜਾਉਂਦਾ, ਗੁਰਨਿਵਾਜ ਦਾ ਘੋੜਾ ਕਿਵੇਂ ਭੱਜਦਾ। ਹੈਂ, ਭਜਾਓ, ਭਜਾਓ, ਭਜਾਓ। ਹੈਂ, ਗੁਰਨਿਵਾਜ ਦਾ ਘੋੜਾ। ਹੋਰ ਤੇਜ਼ ਤੇਜ਼ ਭਜਾ ਲਾ, ਤੇਜ਼ ਤੇਜ਼। ਹਾਂ, ਤੇਰੀ, ਭਜਾ ਕੇ ਦਿਖਾ ਦੇ, ਸਾਰਿਆਂ ਨੂੰ ਭਜਾ ਕੇ ਦਿਖਾ ਦੇ ਕਿ ਗੁਰਨਿਵਾਜ ਦਾ ਘੋੜਾ ਆ ਗਿਆ, ਪਰਾਂ ਹੋ ਜਾਓ। ਚੱਲ, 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 ਚੱਕ ਦੇ ਫੱਟੇ, ਤੇਜ਼ ਤੇਜ਼। ਤੂੰ ਕਿਹਦਾ ਪੁੱਤ? ਓਏ ਬੱਚੇ, ਓਏ ਕਿਹਦਾ ਪੁੱਤ ਤੂੰ? ਕਿਹਦਾ ਪੁੱਤ? ਪਾਪਾ, ਪਾਪਾ ਦਾ ਪੁੱਤ। ਗੁਰਨਿਵਾਜ ਪਾਪਾ ਦਾ ਪੁੱਤ ਆ? ਪਾਪਾ ਦਾ ਪੁੱਤ ਆ ਗੁਰਨਿਵਾਜ। ਸੱਚੀ, ਸੱਚੀ। ਚੱਲ। ਗੁਰਨਿਵਾਜ ਕਿਹਦੀ ਚਿੜੀ ਆ? ਗੁਰਨਿਵਾਜ ਕਿਹਦੀ ਚਿੜੀ ਆ? ਆਏ, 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 ਆਏ। ਲੰਡਾ ਚਿੜਾ। ਇਹ ਮੇਰਾ ਲੰਡਾ ਚਿੜਾ। ਆ ਤੇਰੀ, ਆ ਤੇਰੀ। ਢਿੱਡ ਦੁਖਣ ਲੱਗ ਗਿਆ ਮੇਰਾ। ਇੰਨੀ ਕਸਰਤ ਨਾ ਕਰੋ, ਇੰਨੀ ਕਸਰਤ ਨਾ ਕਰੋ, ਥੱਕ ਜਾਂਦੇ ਹੁੰਦੇ ਨੇ ਬੱਚੇ। ਆਹੋ, ਹਾਂ, ਬੱਚੇ ਥੱਕ ਜਾਂਦੇ ਨੇ। ਓਏ, ਬੱਚੇ ਥੱਕ ਜਾਂਦੇ ਨੇ ਬੱਚੇ, ਬੱਚੇ ਥੱਕ ਜਾਂਦੇ ਆ। ਹਾਂ, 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 ਹਾਂ। ਚੰਗਾ ਫਿਰ, ਦੀਦੀ ਕਿੱਥੇ ਆ? ਦੀਦੀ ਨੂੰ ਸਤਿ ਸ਼੍ਰੀ ਅਕਾਲ ਕਰ ਦੇ, ਸਤਿ ਸ਼੍ਰੀ ਅਕਾਲ ਕਰ ਦੇ ਦੀਦੀ ਨੂੰ, ਕਰ ਦੇ ਦੀਦੀ ਨੂੰ। ਹੋ ਚੰਗਾ, ਨਹੀਂ ਫਿਰ ਘੂਰ ਦੇ ਦੀਦੀ ਨੂੰ। ਘੂਰਦਾ ਕਿਵੇਂ ਹੁੰਦਾ? ਕਿਹਾ ਕਿ ਮੈਂ ਬੱਦਾ ਹੋ ਗਿਆ। ਇਹਨੇ ਅੱਜ ਤੇਰਾ ਸਿਰ ਭੰਨਿਆ ਸੀ, ਮੁੱਕਾ ਮਾਰ ਇਹਦੇ, ਕਹ ਮੁੱਕਾ ਮਾਰੂ। ਹਾਂ।